ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਉਹ ਵੀ ਵੀਡੀਓ ਬਣਾਊਗਾ ਇਹ। ਹਾਂ, ਸਵਾਰੀ ਕੋਈ ਨੂੰ ਜਾਣ ਕੇ ਖਿਲਾ ਰਹੇ ਨੇ।
ਆ ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ? ਬੰਦ ਕਰ ਗੱਡੀ ਨੂੰ, ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਵੱਡਾ ਪੱਟਿਆ ਪਿਆਗਾ।
ਆ ਬੰਦਾ ਵੀਡੀਓ
ਤੁਹਾਡੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ?
ਸੁਣੇ,
ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ ਕੋਈ?
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ, ਤੁਹਾਡਾ ਕੋਈ ਚੜਨ ਹੈਗਾ ਇੱਥੇ?
ਚੜਨ ਵਾਲਾ ਹੁੰਦਾ ਤੁਹਾਡਾ ਕੋਈ ਇੱਥੇ?
ਤੁਹਾਡਾ ਕੋਈ ਚੜਨ ਹੈਗਾ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਦਾ ਚੱਲ।
ਆ ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਤੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆ ਵੀ। ਔਰ ਇੱਕ ਉਹੀ ਬੰਦਾ ਅੱਜ ਖੜਾ ਲੱਗਦਾ ਵਾ, ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਉਹ ਵੀ ਵੀਡੀਓ ਬਣਾਊਗਾ ਇਹ। ਹਾਂ, ਸਵਾਰੀ ਕੋਈ ਨੂੰ ਜਾਣ ਕੇ ਖਿਲਾ ਰਹੇ ਨੇ।
ਆ
ਪਰ ਪੁੱਛ ਕੇ ਅੱਡਾ ਹੈ ਕੋਈ ਸਵਾਰੀ ਹੈ ਕਿਤੇ? ਪੁੱਛ ਮੜਾ।
ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ? ਬੰਦ ਕਰ ਗੱਡੀ ਨੂੰ, ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਵੱਡਾ ਪੱਟਿਆ ਪਿਆਗਾ।
ਆ ਬੰਦਾ ਵੀਡੀਓ
ਤੁਹਾਡੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ?
ਸੁਣੇ,
ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ ਕੋਈ?
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ, ਤੁਹਾਡਾ ਕੋਈ ਚੜਨ ਹੈਗਾ ਇੱਥੇ?
ਚੜਨ ਵਾਲਾ ਹੁੰਦਾ ਤੁਹਾਡਾ ਕੋਈ ਇੱਥੇ?
ਤੁਹਾਡਾ ਕੋਈ ਚੜਨ ਹੈਗਾ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਦਾ ਚੱਲ।
ਆ ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਤੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆ ਵੀ। ਨਹੀਂ ਨਹੀਂ, ਤੁਸੀਂ ਟੋਏ ਭਰ ਲਓ ਨਾ ਫਿਰ ਪਿੰਡ ਵਾਲੇ ਯਾਰ।
ਪਿੰਡ ਵਾਲੇ ਕੋਲ ਸਾਡੀ ਸਵਾਰੀ ਉਹ ਅੱਡੇ ਤੇ
ਤੁਸੀਂ ਟੋਏ ਭਰ ਲਓ ਨਾ ਪਿੰਡ ਵਾਲੇ ਵੀਰ ਬਣ ਕੇ।
ਸੜਕ ਬਣਵਾ
ਅੱਜ ਛੋਟੀਆਂ ਮਿੰਨਤਾਂ ਕਰਦੇ, ਟੋਏ ਭਰ ਲਓ ਪਿੰਡ ਵਾਲੇ ਯਾਰ।
ਕੀ ਭਰ ਲਈਏ?
ਟੋਏ ਪਿੰਡ ਵਾਲੇ ਭਰ ਲਓ ਯਾਰ।
ਇੱਕ ਮਿੰਟ, ਪਿੰਡ ਵਾਲੇ ਇਕੱਲੇ ਉਹ
ਨਹੀਂ, ਸੜਕ ਬਣਵਾ
ਨਹੀਂ, ਅਸੀਂ ਤੁਹਾਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ।
ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਆਉਂਦੀ ਸੜਕ।
ਯਾਰ ਜਾਮਾ ਅਸੀਂ ਸਾਰੇ ਅੱਡੇ ਕਰਦੇ ਨਾ, ਸਾਰੀ ਸਵਾਰੀ ਥੋੜੀ ਚੱਕ ਕੇ ਲਿਆਉਂਦੇ ਅਸੀਂ। ਤੁਸੀਂ ਯਾਰ ਨਹੀਂ ਚੱਕਦੇ ਯਾਰ ਅਸੀਂ।
ਤਿੰਨ ਕੁੜੀਆਂ ਉਹ ਪਹਿਲੇ ਅੱਡੇ ਤੇ ਗਈਆਂ, ਉਹ ਪਹਿਲੇ ਅੱਡੇ ਤੇ ਗਈਆਂ।
ਕਿਹੜੀਆਂ ਦੇ? ਫਿਰ ਤੁਸੀਂ ਟੋਏ ਵੀ ਦੇਖ ਲਓ, ਸਾਡਾ ਸਾਰਾ ਰੋਡ ਖਰਾਬ ਹੋ ਰਿਹਾ ਯਾਰ।
ਸੜਕ ਤਾਂ ਤੁਸੀਂ ਬਣਵਾ ਨਹੀਂ ਸਕਦੇ, ਐਮਐਲਏ ਨੂੰ ਫੋਨ ਕਰ ਦੇਗਾ ਵੀ ਸੜਕ ਬਣਾ ਦੇ।
ਨਹੀਂ, ਸੜਕ ਅਸੀਂ ਕਿੱਥੋਂ ਬਣਾ ਦੀ? ਪੱਲੇ ਬਣਾ ਦਈਏ ਅਸੀਂ?
ਹੋਰ ਕੌਣ ਬਣਾਊਗਾ?
ਯੋਜਨਾ ਦੀ ਆਉਂਦੀ ਸੜਕ ਇਹ।
ਫੇਰ ਹੀ ਅੱਡੇ ਰੋਕਾਂਗੇ।
ਮੈਂ ਬੱਸ ਨੂੰ ਹੱਥ ਦਿੱਤਾ, ਫੇਰ ਤੁਸੀਂ ਕਹਿ ਸਕਦੇ ਹੋ ਤੁਸੀਂ ਮੈਨੂੰ।
ਤੂੰ ਸਾਡੇ ਨਾਲ ਚੱਲ ਕੇ ਦੇਖ ਗੱਡੀ ਟਾਈਮ ਤੇ ਕਿਵੇਂ ਲੱਗਦੀ ਹੈ।
ਕਹਿੰਦੇ ਉਹ ਅੱਡੇ ਤੇ ਆ ਜਾਓ, ਕਹਿੰਦੇ ਉੱਥੇ ਰੋਕ।
ਕੱਲ ਉੱਥੇ ਉਹਨਾਂ ਨੇ ਟਰੈਲੀ ਬੈਕ ਲਾਈ, ਠੀਕ ਹੈ? ਜੇ ਕੋਈ ਐਕਸੀਡੈਂਟ ਹੋਇਆ ਤਾਂ ਫੇਰ ਫਿਰ ਰੋਕੀ ਰਕਬਾਈ ਤੁਸੀਂ ਫੇਰ ਹੀ ਹੈ ਯਾਰ।
ਅਸੀਂ ਤਾਂ ਰੋਕੀ ਨਹੀਂ ਬੱਸ। ਅਸੀਂ ਟਰਾਲੀ ਬੈਕ ਲਾਈ।
ਬਾਬੇ, ਸਾਰਾ ਰੋਡ ਪੱਟਿਆ ਨਾ, ਤੈਨੂੰ ਪਤਾ ਨਾ, ਪੱਟਿਆ ਨਾ। ਅਸੀਂ ਇੱਕ ਮਿੰਟ, ਅਸੀਂ ਛੋਟੇ ਪਿੰਡ ਸਵਾਰੀ ਚੱਕ ਲਿਆਂਦੇ ਨਹੀਂਗੇ? ਜਾਂ ਫਿਰ ਜਾਂ ਤੁਸੀਂ ਵੀ ਯਾਰ ਲੈ ਕੇ ਨਹੀਂ ਲੈ ਕੇ ਨਹੀਂ ਦੱਸ ਯਾਰ। ਕਿਉਂ ਜੀ, ਲਿਆਂਦੇ ਕਿ ਨਹੀਂ ਲਿਆਂਦੇਗੇ? ਜਾਂ ਤੁਹਾਡਾ ਸਾਰਾ ਪਿੰਡ ਕਹ ਰਿਹਾ ਬੱਸ ਰੋਕਦੇ ਨਹੀਂ ਇਹ। ਫੇਰ ਅਸੀਂ ਸਾਡੀ ਗੱਡੀ 'ਚ ਲੈਣ ਲੱਗੀ ਹੁੰਦੀ, ਅਸੀਂ ਫੇਰ ਵੀ ਲੈ ਕੇ ਜਾਂਦੇ ਹੈਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ। ਤੇ ਫਿਰ ਗਲਤ ਗੱਲ ਕਰਨੀ ਤਾਂ ਮਾੜੀ ਗੱਲ ਹੈ ਨਾ। ਫੇਰ ਬਿਨਾਂ ਮਤਲਬ ਫੋਨ ਕਰਨਾ,
ਤੁਸੀਂ ਚੱਲ ਆ ਮੇਨ ਮੰਨ ਲਓ।
ਫਿਰ ਉਹੀ ਗੱਲ ਕਰਦੇ ਆ ਨਾ।
ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਉਹ ਵੀ ਵੀਡੀਓ ਬਣਾਊਗਾ ਇਹ। ਸਵਾਰੀ ਕੋਈ ਨੂੰ ਜਾਣ ਕੇ ਖਿਲਾ ਰਹੇ ਨੇ।
ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ? ਬੰਦ ਕਰ ਗੱਡੀ ਨੂੰ, ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਪੱਡਾ ਪੱਟਿਆ ਪਿਆਗਾ।
ਮੇਰੀ ਗੱਲ ਸੁਣੋ, ਸਾਡੀਆਂ ਉੱਥੇ
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ?
ਨਹੀਂ, ਕੱਲ ਡਰਾਈਵਰ ਨੇ ਕਿਸੇ
ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ?
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ।
ਵਾਲਾ ਹੁੰਦਾ ਤੁਹਾਡਾ ਕੋਈ?
ਤੁਹਾਡਾ ਕੋਈ ਚੜਨ ਹੈਗਾ ਇੱਥੇ?
ਅਸੀਂ ਤਾਂ ਰੋਕਿਆ ਨਹੀਂ।
ਤੁਹਾਡਾ ਕੋਈ ਚੜਨ ਹੈਗਾ ਨਾ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਦਾ ਚੱਲ।
ਆ ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਤੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆ ਵੀ। ਔਰ ਉਹੀ ਬੰਦਾ ਅੱਜ ਖੜਾ ਲੱਗਦਾ ਮੈਂ, ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਉਹ ਵੀ ਵੀਡੀਓ ਬਣਾਊਗਾ ਇਹ। ਸਵਾਰੀ ਕੋਈ ਨੂੰ ਜਾਣ ਕੇ ਖਿਲਾ ਰਹੇ ਨੇ। ਫਿਰ ਪੁੱਛ ਕੇ ਅੱਡਾ ਹੈ ਕੋਈ ਸਵਾਰੀ ਹੈ ਕਿਤੇ? ਪੁੱਛ ਮੜਾ।
ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ? ਬੰਦ ਕਰ ਗੱਡੀ ਨੂੰ, ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਪੱਡਾ ਪੱਟਿਆ ਪਿਆਗਾ।
ਮੇਰੀ ਗੱਲ ਸੁਣੋ, ਸਾਡੀਆਂ ਉੱਥੇ
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ?
ਨਹੀਂ, ਕੱਲ ਡਰਾਈਵਰ ਨੇ ਕਿਸੇ
ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ?
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ।
ਵਾਲਾ ਹੁੰਦਾ ਤੁਹਾਡਾ ਕੋਈ?
ਤੁਹਾਡਾ ਕੋਈ ਚੜਨ ਹੈਗਾ ਇੱਥੇ?
ਅਸੀਂ ਤਾਂ ਰੋਕਿਆ ਨਹੀਂ।
ਤੁਹਾਡਾ ਕੋਈ ਚੜਨ ਹੈਗਾ ਨਾ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਦਾ ਚੱਲ।
ਆ ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਤੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆ ਵੀ।
ਮੈਂ ਹੱਥ ਦਿੱਤਾ ਤੈਨੂੰ ਐਂ।
ਨਹੀਂ ਨਹੀਂ, ਤੁਸੀਂ ਟੋਏ ਭਰ ਲਓ ਨਾ ਫਿਰ ਪਿੰਡ ਵਾਲੇ ਯਾਰ।
ਪਿੰਡ ਵਾਲੇ ਕੋਲ ਸਾਡੀ ਸਵਾਰੀ ਉਹ ਅੱਡੇ
ਤੁਸੀਂ ਟੋਏ ਭਰ ਲਓ ਨਾ ਪਿੰਡ ਵਾਲੇ ਵੀਰ ਬਣ ਕੇ। ਅੱਜ ਛੋਟੀਆਂ ਮਿੰਨਤਾਂ ਕਰਦੇ, ਟੋਏ ਭਰ ਲਓ ਪਿੰਡ ਵਾਲੇ ਯਾਰ।
ਕੀ ਭਰ ਲਈਏ?
ਟੋਏ ਪਿੰਡ ਵਾਲੇ ਭਰ ਲਓ ਯਾਰ।
ਇੱਕ ਮਿੰਟ, ਪਿੰਡ ਵਾਲੇ ਇਕੱਲੇ ਹੋ?
ਨਹੀਂ, ਸੜਕ ਬਣਾ।
ਨਹੀਂ, ਅਸੀਂ ਤੁਹਾਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ।
ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਆਉਂਦੀ ਸੜਕ।
ਯਾਰ ਜਾਮਾ ਅਸੀਂ ਸਾਰੇ ਅੱਡੇ ਕਰਦੇ ਨਾ, ਸਾਰੀ ਸਵਾਰੀ ਥੋੜੀ ਚੱਕ ਕੇ ਲਿਆਉਂਦੇ ਅਸੀਂ। ਤੁਸੀਂ ਯਾਰ ਨਹੀਂ ਚੱਕਦੇ ਯਾਰ ਅਸੀਂ।
ਤਿੰਨ ਕੁੜੀਆਂ ਉਹ ਪਹਿਲੇ ਅੱਡੇ ਤੇ ਗਈਆਂ।
ਕਿਹੜੀਆਂ ਦੇ?
ਉਹ ਪਹਿਲੇ ਅੱਡੇ ਤੇ ਗਈਆਂ।
ਫਿਰ ਤੁਸੀਂ ਟੋਏ ਵੀ ਦੇਖ ਲਓ, ਸਾਡਾ ਸਾਰਾ ਰੋਡ ਖਰਾਬ ਹੋ ਰਿਹਾ ਯਾਰ।
ਸੜਕ ਤਾਂ ਤੁਸੀਂ ਬਣਵਾ ਨਹੀਂ ਸਕਦੇ, ਐਮਐਲਏ ਨੂੰ ਫੋਨ ਕਰ ਦੇਗਾ ਵੀ ਸੜਕ ਬਣਾ ਦੇ।
ਨਹੀਂ, ਸੜਕ ਅਸੀਂ ਕਿੱਥੋਂ ਬਣਾ ਦੀ? ਪੱਲੇ ਬਣਾ ਦਈਏ ਅਸੀਂ?
ਹੋਰ ਕੌਣ ਬਣਾਊਗਾ?
ਯੋਜਨਾ ਜੀ ਆਉਂਦੀ ਸੜਕ ਇਹ।
ਫੇਰ ਹੀ ਅੱਡੇ ਰੋਕਾਂਗੇ।
ਮੈਂ ਬੱਸ ਨੂੰ ਹੱਥ ਦਿੱਤਾ, ਫੇਰ ਤੁਸੀਂ ਕਹਿ ਸਕਦੇ ਤੁਸੀਂ ਮੈਨੂੰ।
ਤੂੰ ਸਾਡੇ ਨਾਲ ਚੱਲ ਕੇ ਦੇਖ ਗੱਡੀ ਟਾਈਮ ਤੇ ਕਿਵੇਂ ਲੱਗਦੀ ਹੈ।
ਕਰਕੇ ਕੀ ਗਏ, ਕਹਿੰਦੇ ਉਹ ਅੱਡੇ ਤੇ ਆ ਜਾਓ, ਕਹਿੰਦੇ ਉੱਥੇ ਰੋਕ।
ਕੱਲ ਉੱਥੇ ਉਹਨਾਂ ਨੇ ਟਰੈਲੀ ਬੈਗ ਲਾਈ, ਠੀਕ ਹੈ? ਜੇ ਕੋਈ ਐਕਸੀਡੈਂਟ ਹੋਇਆ ਤਾਂ ਫੇਰ?
ਅਸੀਂ ਤਾਂ ਰੋਕੀ ਨਹੀਂ ਬੱਸ।
ਫਿਰ ਰੋਕੀ ਰਕਬਾਈ ਤੁਸੀਂ ਫੇਰ ਹੀ ਹੈ ਯਾਰ।
ਅਸੀਂ ਟਰਾਲੀ ਬੈਕ ਲਾਈ।
ਬਾਬੇ, ਸਾਰਾ ਰੋਡ ਪੱਟਿਆ ਨਾ, ਤੈਨੂੰ ਪਤਾ ਨਾ, ਪੱਟਿਆ ਨਾ। ਅਸੀਂ ਇੱਕ ਮਿੰਟ, ਅਸੀਂ ਛੋਟੇ ਪਿੰਡ ਸਵਾਰੀ ਚੱਕ ਲਿਆਂਦੇ ਨਹੀਂਗੇ? ਜਾਂ ਫਿਰ ਜਾਂ ਤੁਸੀਂ ਵੀ ਯਾਰ ਲੈ ਕੇ ਨਹੀਂ ਲੈ ਕੇ ਨਹੀਂ ਦੱਸ ਯਾਰ। ਕਿਉਂ ਜੀ, ਲਿਆਂਦੇ ਕਿ ਨਹੀਂ ਲਿਆਂਦੇਗੇ? ਜਾਂ ਤੁਹਾਡਾ ਸਾਰਾ ਪਿੰਡ ਕਰੇ ਬੱਸ ਰੋਕਦੇ ਨਹੀਂ ਇਹ? ਫੇਰ ਅਸੀਂ ਸਾਡੀ ਗੱਡੀ 'ਚ ਲੈਣ ਲੱਗੀ ਹੁੰਦੀ, ਅਸੀਂ ਫੇਰ ਵੀ ਲੈ ਕੇ ਜਾਂਦੇ ਹੈਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ। ਤੇ ਫਿਰ ਗਲਤ ਗੱਲ ਕਰਨੀ ਤਾਂ ਮਾੜੀ ਗੱਲ ਹੈ ਨਾ। ਫੇਰ ਬਿਨਾਂ ਮਤਲਬ ਫੋਨ ਕਰਨਾ,
ਤੁਸੀਂ ਚੱਲ ਆ ਗਿਆ ਮੇਨ ਮੰਨ ਲਓ।
ਫਿਰ ਉਹੀ ਗੱਲ ਕਰਦੇ ਆ ਨਾ।